ਇਹ ਭਾਈ ਬੇਅੰਤ ਬੁੱਚੜ ਦੀ ਰੂਹ ਆ ਇਹਨਾਂ ਦੇ ਵਿੱਚ। ਜਿਹੜਾ ਮੁੱਖ ਮੰਤਰੀ ਆ ਬੁੱਚੜ ਆ ਭੈਣ ਚੋ। ਭਾਈ ਦਿਲਾਵਰ ਸਿੰਘ ਮਨੁੱਖੀ ਬੰਬ ਬਣ ਕੇ ਉਹਨੇ ਬੇਅੰਤ ਸਿੰਘ ਨੂੰ ਉਡਾਤਾ। ਅਸੀਂ ਉਹਦੀ ਵਰਦੀ ਨੂੰ ਸਲੂਟ ਕਰਦੇ ਆ, ਤੜਕੇ ਉੱਠ ਕੇ ਮੱਥਾ ਟੇਕਦੇ ਆ।
ਬੁੱਚੜ ਦੀ ਕੋਠੀ ਘੇਰਾਂਗੇ ਅੱਜ। ਭਾਨਾ ਸਿੱਧੂ, ਭਾਨਾ ਸਿੱਧੂ, ਭਾਨਾ ਸਿੱਧੂ।
ਡੁੱਲੂਗਾ, ਸ਼ਹੀਦਾਂ ਦਾ ਖੂਨ ਡੁੱਲਦਾ ਆਇਆਗਾ। ਅਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਦੋਂ ਮੰਨੂ ਵੜਦਾ ਸੀ ਦੂਣੇ ਸਵਾਰੇ ਹੋਏ। ਵਾਹਿ।
ਵਰਦੀ ਪਾਈ ਆ ਪ੍ਰਸ਼ਾਸਨ ਦੇ, ਅਸੀਂ ਇਹਨਾਂ ਨੂੰ ਸਲੂਟ ਕਰਦੇ ਆ। ਇਹ ਉਹਨਾਂ ਦੀ ਵਰਦੀ ਦੀ ਇੱਜ਼ਤ ਰੱਖਣ ਇਹ, ਠੀਕ ਆ? ਇਹ ਅਣਖ ਨਾਲ ਜਾਓ, ਨਹੀਂ ਵਰਦੀਆਂ ਲਾਹ ਕੇ ਪਰੇ ਮਾਰਨ।
ਗਲਤ ਬੰਦਾ ਚੁਣ ਲਿਆ ਵੀਰੋ, ਗਲਤ।
ਚਲੋ ਪਹਿਲਾਂ ਹੋ ਜਾਂਦਾ ਮਾੜਾ ਮੋਟਾ ਚੱਲ ਗਿਆ ਤਾਂ ਅੰਮ੍ਰਿਤਪਾਲ ਵੇਲੇ ਚੱਲ ਗਿਆ, ਹੁਣ ਨਹੀਂ ਚੱਲਣਾ ਹੈਗਾ ਇਹ ਧੱਕਾਸ਼ਾਹੀ। ਭਗਵੰਤ ਮਾਨ ਨੂੰ ਕੁਛ ਸੋਚਣਾ ਚਾਹੀਦਾ।
ਜ਼ਿਆਦਾ ਧੱਕਾ ਹੋ ਰਿਹਾ ਜੀ, ਇਹੋ ਜਿਹਾ ਧੱਕਾ ਤਾਂ ਦੇਖਿਆ ਹੀ ਨਹੀਂ ਕਦੇ। ਆਪ ਦੀ ਪਬਲਿਕ ਨੂੰ ਪਰੇਸ਼ਾਨ ਕਰੀ ਜਾਂਦੇ ਨੇਗੇ।
ਪ੍ਰਧਾਨ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਇੱਥੇ ਹੀ ਧਰਨਾ ਦੇਵਾਂਗੇ ਜੀ।
ਰਿਹਾ ਕੁਛ ਉਹਨੇ ਲੋਕਾਂ ਨਾਲ ਧੱਕਾ ਦੇਖੋ, ਤੁਹਾਡੇ ਸਾਹਮਣੇ ਆ ਸਰੇਆਮ ਕਿੰਨਾ ਧੱਕਾ ਹੋ ਰਿਹਾ ਹਰ ਨਾਲ।
ਜਿਹੜਾ ਤੁਹਾਨੂੰ ਐ ਕਹਿੰਦੇ ਆ, ਤੁਸੀਂ ਸਾਡੇ ਭਰਾ
ਸਾਡੇ ਧੀਆਂ ਪੁੱਤ ਹੈ, ਸਾਡੇ ਭਰਾ।
ਜੇ ਸਰਕਾਰ ਆਪਾਂ ਇਹ ਗਲਤ ਚੁਣੀ ਤਾਂ ਇਹ ਕੰਮ ਹੋਇਆ। ਇਹ ਆਪਾਂ ਗਲਤ ਬੰਦਾ ਚੁਣ ਲਿਆ ਵੀਰੋ, ਗਲਤ। ਇਹ ਨਵੀਂ ਜਵਾਨੀ ਮਰਵਾ ਦੂ ਪੰਜਾਬ। ਇਹ ਜਿਹੜਾ ਭਗਵੰਤ ਮਾਨ ਹੈ, ਇਹ ਬਹੁਤ ਗਲਤ ਬੰਦਾ। ਇਹ ਜਨਾਬ ਸਾਰੀ ਜਵਾਨੀ ਖਰਾਬ ਕਰਦਾ ਪੰਜਾਬ ਦੀ। ਜਿਹੜਾ ਕੋਈ ਸਿੱਧੇ ਮੂੰਹ ਤੁਰਦਾ, ਕੋਈ ਨਸ਼ਿਆਂ ਦੇ ਵਿਰੁੱਧ, ਉਹਨੂੰ ਚੱਕ ਲੈਂਦਾ, ਜੇ ਕੋਈ ਹੋਰ ਕੰਮ ਦੇ ਵਿਰੁੱਧ, ਉਹਨੂੰ ਚੱਕ ਲੈਂਦਾ।
ਆਹੋ, ਕਹ ਵੀ ਮੈਨੂੰ ਕੀ ਠੇਕਾ ਲਿਆ।
ਪਿੱਛੇ ਤੋਂ ਬਾਹਲੇ ਆਉਣ ਲੱਗ ਕੇ ਫੇਰ ਲੰਘਣ ਲੱਗ ਜਾਣਗੇ। ਪਿੱਛੇ ਤੋਂ ਆਈ ਜਾਂਦੇ ਨੇ ਯਾਰ, ਕਿੰਨੇ ਕੁ ਨੂੰ ਰੋਕ ਲੈਣਗੇ?
ਮੈਂ ਭਾਨੇ।
ਬਾਈ ਆ ਗਿਆ, ਰਸਤੇ 'ਚ ਨੂੰ ਤੰਗ ਨਾ ਕਰੋ। ਆਜੋ ਆਜੋ ਮੇਰੇ ਵੀਰ ਸਾਰੇ, ਜਿੰਨਾ ਚਿਰ ਪ੍ਰਧਾਨ ਨਹੀਂ ਆਉਂਦਾ ਉਹਨਾਂ ਚਿਰ ਕਿਸੇ ਪਾਸੇ ਨਹੀਂ ਜਾਣਾ।
ਆ ਚੱਲੀਏ ਮੇਰਾ ਆ ਚੱਲਾਂ ਮੈਂ ਹੀ ਆ ਚੱਲਾਂ।
ਆਇਆ ਉਹ ਫਿਰ ਆਜੋ ਆਜੋ।
ਪਨੀਰੀ ਭੈਣ ਦਾ ਕਦੋਂ ਦਾ ਫੋਨ ਲਾਈ।
ਹਾਂਜੀ, ਸਾਡੇ ਨਾਲ ਸੰਗਰੂਰ ਨੂੰ ਜਾਣ ਵਾਲੇ ਨੌਜਵਾਨ ਵੀਰ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਸੰਗਰੂਰ ਜਾ ਰਹੇ ਸੀ, ਰੋਕਿਆ ਜਾ ਰਿਹਾ?
ਹਾਂ ਬਾਈ, ਮਾੜਾ ਜਿਹਾ ਮੰਨ ਲਓ ਧੱਕਾ ਹੋ ਰਿਹਾ। ਕਹਿਣ ਦਾ ਵਾਹਵਾ ਹੋ ਰਿਹਾ।
ਬਹੁਤ ਧੱਕਾ ਹੋ ਰਿਹਾ।
ਕਹਿਣ ਦਾ ਮਤਲਬ ਜੇ ਕੋਈ ਮੂਹਰਲਾ ਰਵੱਈਆ ਨਾ ਕਰਦਾ।
ਜੀ।
ਕਿੰਨਾ ਕੁ ਧੱਕਾ ਹੋ ਰਿਹਾ ਜੀ?
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ। ਇਹੋ ਜਿਹਾ ਧੱਕਾ ਤਾਂ ਦੇਖਿਆ ਹੀ ਨਹੀਂ ਕਦੇ। ਆਪਦੀ ਪਬਲਿਕ ਨੂੰ ਪਰੇਸ਼ਾਨ ਕਰੀ ਜਾਂਦੇ ਨੇਗੇ। ਅਸੀਂ ਇੱਕ ਪ੍ਰੋਟੈਸਟ ਕਰਨਾ ਸੀਗਾ ਨਾਰਮਲ, ਬਹਿ ਕੇ ਉੱਥੇ ਵੀ ਹਾਂ ਵੀ ਸਾਡੇ ਬਾਈ ਦੇ ਪਰਚੇ ਰੱਦ ਕਰੋ, ਤੇ ਇੰਨਾ ਧੱਕਾ ਤਾਂ ਯਾਰ ਦੇਖਿਆ ਹੀ ਨਹੀਂ ਕਿਤੇ।
ਤਾਂ ਹੁਣ ਤੁਸੀਂ ਕਿਹੜੇ ਮਤਲਬ ਖੜੇ ਹੋ, ਜਿਹੜਾ ਟੋਲ ਪਲਾਜ਼ਾ ਹੈਗਾ ਜੀ ਇਹ?
ਇਹ ਬੜਬਰ ਦਾ ਟੋਲ ਪਲਾਜ਼ਾ ਜੀ, ਹਾਂ।
ਬੜਬਰ ਟੋਲ ਤੇ ਖੜਿਆ। ਕਹਿਣ ਦਾ ਮਤਲਬ ਯਾਰ ਵੀ ਕੋਈ ਮੰਨ ਲਾ ਪਿਆਰ ਨਾਲ ਗੱਲ ਕਰ ਰਿਹਾ ਵੀ ਉਸੇ ਪ੍ਰਦਰਸ਼ਨ ਕਰਨਾ, ਬਹਿ ਕੇ ਆਪਦੀ ਮੰਗ ਰੱਖਣੀ ਆ। ਹਰ ਇੱਕ ਸੀਐਮ ਵੀ ਕਹਿ ਰਹੇ ਨੇ ਵੀ ਮਤਲਬ ਕਿ ਆਪਦੀ ਮੰਗ ਰੱਖੋ, ਸਾਨੂੰ ਦੱਸੋ। ਉਹ ਮਤਲਬ ਕਿ ਉਹਦੇ ਮੁਕਾਬਲੇ ਡਾਂਗ ਵੀ ਫਿਰ ਰਹੀ ਹੈ ਨਾ, ਧੱਕਾ ਵੀ ਹੋ ਰਿਹਾ। ਇੱਥੇ ਧੱਕੇ ਵੀ ਵੱਜੇ ਨੇ, ਤੁਸੀਂ ਦੇਖਿਆ। ਨਾਰਮਲ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਤਾਂ ਸੰਗਰੂਰ ਆਪਦੇ ਕੰਮ ਜਾਣਾ, ਉਹਨੂੰ ਵੀ ਰੋਕੀ ਜਾਂਦੇ ਨੇ। ਕੋਈ ਬੰਦਾ ਬਿਮਾਰ ਆ, ਠਮਾਰ ਆ, ਦੱਸ ਕੀ ਪਤਾ ਲੱਗੂਗਾ?
ਜਥੇਬੰਦੀ ਦੇ ਆਗੂ ਗ੍ਰਿਫਤਾਰ ਵੀ ਕੀਤੇ ਗਏ ਜੀ?
ਹਾਂ ਜੀ ਹਾਂ, ਸਾਰਾ ਕੁਝ ਹੀ ਹੋਈ ਜਾਂਦਾ ਜੀ ਪੰਜਾਬ 'ਚ, ਤੁਹਾਨੂੰ ਪਤਾ ਹੀ ਹੈ ਸਾਰੇ
ਪੱਤਰਕਾਰ ਵੀ ਚੱਕ ਲਏ, ਪੱਤਰਕਾਰ ਰਤਨ ਹੋਰੀ, ਉਹ ਵੀ ਅੱਧੇ ਨਜ਼ਰਬੰਦ ਕਰਤੇ ਘਰਾਂ 'ਚ, ਅੱਧੇ ਨੂੰ ਚੱਕ ਕੇ ਜੇਲ੍ਹ ਜੂਲ 'ਚ ਸੁੱਟਤਾ। ਹਾਂ, ਯੂਨੀਅਨ ਦਾ ਬੰਦਾ ਵੀ ਕਹਿੰਦੇ ਚੱਕ ਲਿਆ ਸੀਰਾ। ਹਾਂਜੀ।
ਆਜੋ ਜੀ, ਥੋੜਾ ਅੱਗੇ ਆਜੋ ਜੀ। ਸਾਡੇ ਨਾਲ ਜਥੇਬੰਦੀ ਮੌਜੂਦ। ਆਜੋ ਬਾਈ ਜੀ, ਆਜੋ, ਆਜੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਹਿੰਦੇ ਜੀ ਸਾਡੇ ਭਾਨਾ ਸਿੱਧੂ ਛੱਡਣਾ ਚਾਹੀਦਾ ਜੀ। ਹਾਂ ਜੀ, ਉਹਦੀ ਕੋਈ ਗਲਤੀ ਨਹੀਂ ਤੇ ਪਰਚੇ ਤੇ ਪਰਚਾ ਪਾ ਰਹੇ ਆ ਜੀ। ਹਾਂ, ਹੁਣ ਸਾਨੂੰ ਪ੍ਰਸ਼ਾਸਨ ਨੇ ਘੇਰ ਲਿਆ, ਗਾਹਾਂ ਜਾਣ ਨਹੀਂ ਦਿੰਦੇ ਜੀ।
ਅੱਗੇ ਤੁਹਾਨੂੰ ਜਾਣ ਨਹੀਂ ਦਿੱਤੇ ਜਾ ਰਿਹਾ ਜੀ? ਥੋੜਾ ਅੱਗੇ ਹੋ ਜਾਓ ਜੀ, ਅੱਗੇ ਜਾਣ ਨਹੀਂ ਦੇ ਰਹੇ?
ਜਾਣ ਨਹੀਂ ਦੇ ਰਹੇ, ਹਾਂ।
ਤਾਂ ਜੇ ਮੰਨ ਲਓ ਤੁਹਾਨੂੰ ਅੱਗੇ ਨਾ ਜਾਣ ਦਿੱਤਾ, ਤੁਸੀਂ ਫਿਰ ਇਸੇ ਟੋਲ ਪਲਾਜ਼ੇ ਤੇ ਇੱਥੇ ਬੈਠ ਕੇ ਕਰੋਗੇ?
ਹਾਂ, ਅਸੀਂ ਇੱਥੇ ਆਪਦਾ
ਸਾਡੇ ਪ੍ਰਧਾਨ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਇੱਥੇ ਹੀ ਧਰਨਾ ਦੇਵਾਂਗੇ ਜੀ।
ਹਾਂਜੀ, ਅਸੀਂ ਜਾਂਦੇ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਵੱਖ-ਵੱਖ ਭਾਨਾ ਸਿੱਧੂ ਤੇ ਇਲਜ਼ਾਮ ਲਾਏ ਗਏ ਨੇ ਜੀ?
ਉਹ ਗਲਤ ਲਾਏ ਨੇ ਜੀ। ਸਹੀ ਬੰਦਾ ਸੀ ਜੀ, ਬੰਦਾ ਬਹੁਤ ਸਹੀ ਸੀ ਜੀ, ਤੇ ਉਹਦੇ ਗਲਤ ਲਾਏ ਹੋਏ ਗਏ ਨੇ ਜੀ।
ਅੱਗੇ ਨਾ, ਅੱਗੇ, ਅੱਗੇ ਨਾ, ਅੱਗੇ ਨਾ, ਅੱਗੇ ਨਾ ਮੇਰਾ ਭਰਾ। ਤੇ ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਧੱਕਾ ਬਹੁਤ ਆ ਜੀ ਗਵਰਨਮੈਂਟ ਦਾ, ਪੰਜਾਬ ਸਰਕਾਰ ਦਾ ਇਹ।
ਉਹ ਵੀਰੇ, ਪਾਸੇ ਪਾਸੇ ਮੂਹਰੇ ਨਾ ਹੋ ਯਾਰ। ਹਾਂਜੀ।
ਧੱਕਾ ਬਹੁਤ ਆ ਜੀ ਗਵਰਨਮੈਂਟ ਦਾ। ਦੇਖੋ ਸਾਨੂੰ, ਅਸੀਂ ਅੱਗੇ ਜਾ ਰਹੇ ਸੀਗੇ, ਸਾਨੂੰ ਇੱਥੇ ਹੀ ਰੋਕ ਲਿਆ। ਅੱਗੋਂ ਹੁਣ ਪਿੱਛੋਂ ਦੇਖੋ ਕੀ ਆਵਾਜ਼ ਆਉਂਦੀ ਹੈਗੀ, ਉਵੇਂ ਕਰਾਂਗੇ, ਉਡੀਕਾਂਗੇ ਅੱਗੇ।
ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਰੋਕਣ ਦੇ ਨਾਲ ਕੀ ਭਾਨੇ ਸਿੱਧੂ ਦੀ ਆਵਾਜ਼ ਨੂੰ ਦਬਾਇਆ ਜਾ ਸਕਦਾ ਜੀ?
ਹਾਂਜੀ, ਧੱਕਾ ਕਰ ਰਹੀ ਹੈ ਜੀ ਗਵਰਨਮੈਂਟ, ਦੱਸੀ ਜਾ ਰਹੇ ਹੈਗੇ।
ਦਬਾ ਤਾਂ ਰਹੀ ਨੇ ਜੇ ਬੰਦ, ਜਦੋਂ ਜੇਲ੍ਹ 'ਚ ਸਿੱਟੀ ਬੈਠੇ ਨੇ, ਦਬਾ ਹੀ ਰਹੇ ਨੇ। ਇਦੂੰ ਕੀ ਦਬਾਉਣਗੇ ਹੁਣ? 20 ਤਰੀਕ ਦੇ ਉਹਨਾਂ ਨੂੰ ਦਬਾ ਰਹੇ ਨੇ, 20 ਤਰੀਕ ਦਾ ਜੇਲ੍ਹ 'ਚ ਆ ਉਹ। ਇਦੂੰ ਧੱਕਾ ਕੀ ਕਰੂ ਸਰਕਾਰ? ਜਮਾਂ ਸਰੇਆਮ ਧੱਕਾ ਕਰ ਰਹੀ ਹੈ। ਪੰਜਾਬ ਦੀ ਆਵਾਜ਼ ਉਹ ਬੁਲੰਦ ਕਰਦਾ ਤੀ, ਉਹਨੂੰ ਦਬਾ ਕੇ ਜੇਲ੍ਹ 'ਚ ਸਿੱਟਤਾ। ਇਦੂੰ ਸਰਕਾਰ ਕੀ ਧੱਕਾ ਕਰੂ? ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਸਿਕਿਉਰਿਟੀ ਨਹੀਂ ਲੈਂਦਾ, ਸਭ ਮੰਤਰੀਆਂ, ਮੁੱਖ ਮੰਤਰੀਆਂ ਨਾਲੋਂ ਵੱਧ ਸਿਕਿਉਰਿਟੀ ਆ ਉਹਦੇ ਕੋਲੇ। ਇਦੂੰ ਹੋਰ ਕੀ ਉਹ ਕਰੂਗਾ? ਪੰਜਾਬ ਦੀ ਕਹਿੰਦਾ ਸੀ ਮੈਂ ਆਵਾਜ਼ ਬੁਲੰਦ ਕਰੂੰ, ਕਿਹੜੀ ਆਵਾਜ਼ ਪੰਜਾਬ ਦੀ ਬੁਲੰਦ ਕਰੀ ਹੈਗੀ? ਕਰਿਆ ਕੁਛ ਉਹਨੇ? ਲੋਕਾਂ ਨਾਲ ਧੱਕਾ ਦੇਖੋ ਤੁਹਾਡੇ ਸਾਹਮਣੇ ਆ, ਸਰੇਆਮ ਕਿੰਨਾ ਧੱਕਾ ਹੋ ਰਿਹਾ ਲੋਕਾਂ ਨਾਲ। ਪ੍ਰਸ਼ਾਸਨ ਕਿਸੇ ਪਾਸੇ ਜਾਣ ਵੀ ਨਹੀਂ ਦੇ ਰਿਹਾ, ਚੱਕ ਚੱਕ ਕੇ ਬੱਸਾਂ 'ਚ ਸਿੱਟੀ ਜਾਂਦੇ ਨੇ। ਇੱਕ ਪਾਸੇ ਤਾਂ ਕਹਿੰਦਾ ਸੀ ਮੈਂ ਪੰਜਾਬ ਸਰਕਾਰ ਦਾ ਖਜ਼ਾਨਾ ਭਰੂੰ, ਆਹ ਜਿਹੜੀਆਂ ਬੱਸਾਂ ਲਾਈਆਂ ਪਈਆਂ ਨੇ ਪੰਜਾਬ ਸਰਕਾਰ ਦੀਆਂ, ਇਹ ਕਾਹਦੇ ਵਾਸਤੇ ਲਾਈਆਂ ਨੇ ਉਹਨੇ? ਲੋਕਾਂ ਨੂੰ ਜੇਲ੍ਹਾਂ 'ਚ ਸਿੱਟਣ ਵਾਸਤੇ ਹੀ ਲਾਈਆਂ ਨੇ। ਦੱਸੋ, ਇਸ ਤੋਂ ਬਾਅਦ ਹੁਣ ਇਹ ਕੀ, ਇਸ ਤੋਂ ਬਾਅਦ ਧੱਕਾ ਕੀ ਕਰੂਗਾ ਵੱਧ ਉਹ?
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਸਰਕਾਰ ਹੈ ਉਹ ਭਾਨੇ ਸਿੱਧੂ ਦੇ ਇਕੱਠ ਤੋਂ ਡਰਦੀ ਹੈ ਜੀ?
ਪੂਰਾ ਫੁੱਲ ਡਰਦੀ ਹੈ ਜੀ, ਤਾਂਹੀਓ ਤਾਂ ਜੇਲ੍ਹ 'ਚ ਹੀ ਸਿੱਟੀ ਬੈਠੇ ਨੇ। ਜੇ ਡਰਦੀ ਹੈ ਤਾਂਹੀਓ ਜੇਲ੍ਹ 'ਚ ਸਿੱਟੇ ਹੈਗਾ। ਉਹਦਾ ਕਸੂਰ ਤਾਂ ਦੱਸਣ ਵੀ ਕੀ ਹੈਗਾ। ਉਹ ਕਹਿੰਦੇ ਵੀ 10,000 ਰੁਪਏ ਰਿਸ਼ਵਤ ਲੈਤੀ ਆ ਉਹਨੇ। ਦੱਸੋ ਵੀ ਕਿੱਥੋਂ ਲੈਤੀ ਹੈ, ਕਿਹੜੇ ਪਿੰਡੋਂ ਉਹਨੂੰ ਉਹ ਰਿਸ਼ਵਤ ਲੈਤੀ ਹੈ। ਫੇਰ ਪਤਾ ਚੈਨੀ ਦਾ ਪਰਚਾ। ਦੱਸੋ ਵੀ ਉਹਨੂੰ ਐਂ ਪੁੱਛੋ ਸਰਕਾਰ ਨੂੰ ਵੀ ਕਿਹੜੇ ਪਿੰਡ ਕਿੰਨੇ ਟਾਈਮ ਤੇ ਕਿੱਥੋਂ ਚੈਨੀ ਖੋਹੀ ਹੈ, ਦੱਸੇ ਤਾਂ ਸਹੀ ਸਰਕਾਰ। ਉਹ ਬੰਦੇ ਨੂੰ ਮੂਹਰੇ ਕਰੇ ਜਿਹੜੇ ਤੋਂ ਚੈਨੀ ਖੋਹੀ ਹੈ, ਉਹਨੂੰ ਐ ਮੂਹਰੇ ਕਰੇ ਵੀ ਆਹ ਬੰਦੇ ਤੋਂ ਖੋਹੀ ਹੈ ਚੈਨੀ। ਦੱਸੋ ਹੈਗਾ ਕੋਈ ਸਬੂਤ ਉਹਦੇ ਕੋਲੇ?
ਮੰਗ ਕੀ ਕਰਦੇ ਹੋ ਜੀ?
ਮੰਗ ਕਰਦਾ ਛੇਤੀ ਭਾਨਾ ਸਿੱਧੂ ਨੂੰ ਰਿਹਾ ਕਰੋ, ਨਹੀਂ ਸੰਘਰਸ਼ ਇਦੂੰ ਜ਼ਿਆਦਾ ਤਿੱਖਾ ਹੋਊ। ਜਿੰਨਾ ਵੀ ਸਾਤੋਂ ਪੰਜਾਬ ਤੋਂ ਹੋਇਆ ਓਨਾ ਉਹ ਕਰਾਂਗੇ। ਰੋਡ ਜਾਮ ਕਰਨੇ ਪਏ ਰੋਡ ਜਾਮ ਕਰਾਂਗੇ, ਜਿਵੇਂ ਵੀ ਸਾਨੂੰ ਪਾਰਟੀਆਂ ਕਹਿਣਗੀਆਂ, ਪੰਜਾਬ ਦਾ ਜਥੇਬੰਦੀਆਂ ਕਹਿਣਗੀਆਂ, ਉਵੇਂ ਕਰਾਂਗੇ ਅਸੀਂ।
ਇਹ ਸੀਗੇ ਸਾਡੇ ਨਾਲ
ਜਿਹਦੇ ਪਰਚਾ ਦਰਜ 10,000 ਰੁਪਏ ਤੇ ਉਹ ਪਰਚਾ ਦਰਜ ਕਰਦੇ ਨੇ ਜੀ। ਉਹ ਜਿਹੜਾ ਪਰਚਾ ਦਰਜ ਕਰਾਉਂਦੀ ਆ ਲੇਡੀਜ਼ ਏਜੰਟ, ਉਹਦੇ 10 ਪਰਚੇ ਪਹਿਲਾਂ ਦਰਜ ਹੋਏ ਹੋਏ ਨੇ, ਪਹਿਲੀ ਉਹਦੇ ਇੱਕ ਕੰਪਲੇਂਟਾਂ ਨੇ, ਉਹਨੂੰ ਨਾ ਫੜ ਕੇ ਅੰਦਰ ਕਰਿਆ, ਪਾਪਾ ਨੇ ਸਿੱਧੂ ਦਾ ਫੜ ਕੇ ਅੰਦਰ ਕਰਤਾ। ਜਿਹੜਾ ਸਰਕਾਰਾਂ ਤੋਂ ਕੰਮ ਨਹੀਂ ਹੁੰਦਾ ਸੀ ਉਹ ਭਾਨਾ ਸਿੱਧੂ ਕਰਦਾ ਸੀ, ਪ੍ਰਸ਼ਾਸਨ ਤੋਂ ਨਹੀਂ ਹੁੰਦਾ ਸੀ। ਲੋਕਾਂ ਦੇ ਅਨੇਕਾਂ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਇਹਨੇ। ਉਹ ਤਾਂ ਪ੍ਰਸ਼ਾਸਨ ਦਾ ਹੱਕ ਬਣਦਾ, ਆਮ ਗਰੀਬਾਂ ਦੇ ਪੈਸੇ ਨੇ।
ਇਹ ਸੀਗੀਆਂ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਸੰਗਰੂਰ ਨੂੰ ਜਾ ਰਹੇ ਸੀਗੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬੜਬੜ ਬਾਰਡਰ ਦੇ ਉੱਤੇ ਰੋਕਿਆ ਗਿਆ। ਹਰ ਕਿਸੇ ਨੇ ਆਪਣੇ ਅਲੱਗ-ਅਲੱਗ ਵਿਊ ਦਿੱਤੇ ਨੇ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਦਾ ਵਿਰੋਧ ਕੀਤਾ ਗਾ ਕਿ ਅਸੀਂ ਭਾਨੇ ਸਿੱਧੂ ਦੇ ਹੱਕ 'ਚ ਜਾ ਰਹੇ ਹਾਂ, ਸਾਨੂੰ ਕਿਉਂ ਰੋਕਿਆ ਜਾ ਰਿਹਾ। ਜਿਵੇਂ ਤੁਹਾਨੂੰ ਬੜਬੜ ਦੇ ਇਸ ਅਸੀਂ ਜਥੇਬੰਦੀ ਨਾਲ ਮਿਲਾਇਆ, ਹੋਰ ਵੀ ਸਾਡੇ ਤੁਹਾਨੂੰ ਹੋਰ ਇਸ ਤਰ੍ਹਾਂ ਦੇ ਵੀਡੀਓ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਸਾਰੀਆਂ ਵੀਡੀਓ ਦੇਖਣ ਲਈ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਨੂੰ ਰੋਕ ਰਿਹਾ ਤੇ ਉਹ ਵੀਰਾਂ ਬੰਨਿਓ ਜਦੋਜਹਿਦ ਕਰਕੇ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਪੱਗ ਲੱਗ ਆ ਗੱਡੀ। ਬਸ ਬਸ, ਲੰਘ ਲੰਘ ਲੰਘ। ਤੁਸੀਂ ਦੇਖੋ ਵੀ ਕਿਵੇਂ ਲੰਘੇ ਨੇਗੇ। ਬੜਾ ਉਤਸ਼ਾਹ ਲੋਕਾਂ ਦੇ ਵਿੱਚ ਅੱਗੇ ਜਾਣ ਦਾ। ਰੋਕਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ, ਪਰ ਉੱਥੇ ਹੀ ਲੋਕਾਂ ਵਿੱਚ ਬੜਾ ਉਤਸ਼ਾਹ ਹੈਗਾ। ਲਾਈ ਤਸਵੀਰਾਂ ਕਿਵੇਂ ਸਾਹਮਣੇ ਉਹਨਾਂ ਰੋਕਿਆ ਜਾ ਰਿਹਾ ਸੀਗਾ ਤੇ ਅੱਗੇ ਉਹ ਫੇਰ ਅੱਗੇ ਨਿਕਲ ਗਏ ਨੇ। ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਮੌਜੂਦ ਨੇਗੀਆਂ। ਹਾਂਜੀ।
ਧੱਕਾ ਕਰ ਰਹੀਆਂ ਨੇ ਜੀ, ਰੋਕ ਰਹੀਆਂ ਨੇ, ਪਰ ਇੰਨਾ ਹੀ ਜਨਤਾ ਦੇ ਸਾਹਮਣੇ ਜ਼ੋਰ ਨਹੀਂ ਚੱਲਦਾ ਇਹਨਾਂ ਦਾ ਵੀ।
ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀਆਂ ਅੱਗੇ ਲੰਘ ਰਹੀਆਂ ਨੇ ਜੀ। ਉਧਰ ਕੈਮਰਾ ਮਾਰੋ ਜੀ, ਕੈਮਰਾ ਜੀ। ਕਿਆ ਬਾਤ ਹੈ ਜੀ। ਪੁਲਿਸ ਪ੍ਰਸ਼ਾਸਨ ਵੱਲੋਂ ਬੇਸ਼ੱਕ ਰੋਕਿਆ ਜਾ ਰਿਹਾ, ਪਰ ਲੋਕਾਂ ਵਿੱਚ ਵੀ ਬੜੀ ਜਿੱਦੋ ਜਹਿਦ ਲੱਗੀ ਹੋਈ ਆ ਕਿ ਅਸੀਂ ਅੱਜ ਸੰਗਰੂਰ ਪਹੁੰਚਣਾ ਹੀ ਪਹੁੰਚਣਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਕੱਠ, ਕਿੰਨੀ ਲੋਕਾਂ ਵਿੱਚ ਉਤਸ਼ਾਹ ਹੈਗਾ ਸੰਗਰੂਰ ਜਾਣ ਦਾ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ?
ਭਾਨੇ ਸਿੱਧੂ ਦੀ ਬਾਈ ਸਪੋਰਟ 'ਚ ਫੁੱਲ ਆਵਾਂਗੇ, ਸਾਰੇ ਉਧਰ ਨੂੰ ਜਾਵਾਂਗੇ, ਬੁੱਚੜ ਦੀ ਕੋਠੀ ਘੇਰਾਂਗੇ ਅੱਜ। ਭਾਨਾ ਸਿੱਧੂ, ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਜਿਵੇਂ ਪੁਲਿਸ ਪ੍ਰਸ਼ਾਸਨ ਨੇ ਰੋਕਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਨਹੀਂ ਰੋਕਦੇ, ਸੰਗਤ ਨਹੀਂ ਰੋਕਦੇ।
ਸੰਗਤ ਨਹੀਂ ਰੋਕਦੀ, ਸੰਗਤ ਨਹੀਂ ਰੋਕਦੀ, ਜਾਊਗੀ ਬੁੱਚੜ ਦੀ ਕੋਠੀ ਕੋਲੇ।
ਇਹ ਨਹੀਂ ਸਾਨੂੰ ਰੋਕ। ਬੁੱਚੜ ਹੈ, ਭਗਵੰਤ ਮਾਨ ਬੁੱਚੜ ਹੈ।
ਜਿਵੇਂ ਤੁਸੀਂ ਦੇਖਿਆਗਾ ਕਿ ਵੀ ਗੱਡੀਆਂ ਤੇਜ਼ੀ ਨਾਲ ਨਿਕਲਦੀਆਂ, ਕੋਈ ਇੱਥੇ ਨੁਕਸਾਨ, ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਇਹ ਆ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਲੋਕਾਂ ਦੀ ਰੱਖਿਆ ਕਰਨਾ। ਆਪਾਂ ਕਾਹਦੇ ਵਾਸਤੇ ਬਣਾਈ ਆ ਇਹ? ਇਹ ਬੁੱਚੜ ਦਾ ਰੂਪ ਧਾਰ ਚੁੱਕੇ ਆ ਬਿਲਕੁਲ।
ਸਾਡੇ ਨਾਲ ਹੋਰ ਵੀ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਆਜੋ ਜੀ, ਅੱਗੇ ਆਜੋ ਜੀ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ? ਤੁਸੀਂ ਦੇਖਿਆ ਵੀ ਗੱਡੀਆਂ ਤੇਜ਼ੀ ਨਾਲ ਲੰਘ ਰਹੀਆਂ ਨੇ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਿੱਦਾਂ।
ਯਾਰ ਮੇਰੀ ਗੱਲ, ਇੰਨਾ ਧੱਕਾ ਹੋ ਰਿਹਾ, ਇਸ ਤੋਂ ਬਾਅਦ ਕੀ ਹੋ ਜਾਊਗਾ? ਨਹੀਂ ਨਿਆਈ ਪਰਚੇ ਆ, ਉਹੀ ਧੱਕੀ ਜਾਂਦਾ ਯਾਰ, ਹੋਰ ਕੀ ਦੱਸ ਕੀ ਕਰੀਏ ਅਸੀਂ? ਦੱਸਦੇ ਇੰਨੀ ਪਬਲਿਕ ਆ, ਉਹ ਫੁੱਦੂ ਆ ਕੱਲਾ, ਉਹ ਸਿਆਣਾ ਬਣ ਗਿਆ। 30 ਕਿਲੋਮੀਟਰ ਦੂਰ ਰੋਕ ਲਿਆ ਯਾਰ, ਕੀ ਆ ਉਹ ਕਿਸੇ ਦਾ ਪੁੱਤ ਨਹੀਂ? ਕਿਹਦੇ ਮਗਰ ਆ ਰਹੇ ਆ, ਦੱਸ ਦਿਓ ਕੀ ਇਹ 10,000 ਦਾ ਚੈਨੀ ਖੋਣਾ ਬੰਦਾ, ਠੀਕ ਹੈ ਨਾ?
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਨਿਹਾਲ ਸਿੰਘ ਵਾਲੇ ਤੋਂ ਆਏ ਆ ਜੀ। ਹਾਂਜੀ।
ਕਿੰਨੀ ਗਿਣਤੀ ਚ ਆਏ ਹੋ ਤੁਸੀਂ ਜੀ?
ਅਸੀਂ ਘੱਟੋ ਘੱਟ 40 45 ਬੰਦੇ ਆਏ ਆ ਵੀਰੇ, ਉਹ ਵੀ ਰੁਕੇ ਹੋਏ ਸਾਡੇ। ਹਾਂ।
ਜਿਵੇਂ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਰੋਕਿਆ ਜਾ ਰਿਹਾ, ਮਤਲਬ ਧੱਕਾ ਹੋ ਰਿਹਾ, ਤੁਸੀਂ ਕਹਿ ਰਹੇ ਹੋ।
ਧੱਕਾ ਕੀ ਕਰ ਰਹੇ ਆ ਅਸੀਂ? ਹੱਕ ਨਹੀਂ ਸਾਨੂੰ ਧਰਨਾ ਲਾਉਣ ਦਾ? ਅਸੀਂ ਕਿਹੜਾ ਕਿਸੇ ਨੂੰ ਕੁੱਟ ਰਹੇ ਆ ਜਾਂ ਕਿਸੇ ਨੂੰ ਮਾਰ ਰਹੇ ਆ? ਅਸੀਂ ਆਪਣਾ ਪ੍ਰਦਰਸ਼ਨ ਨਹੀਂ ਕਰ ਸਕਦੇ? ਲੋਕਤੰਤਰ ਦਾ ਘਾਣ ਹੈ ਇਹ ਯਾਰ। ਦੱਸ ਦੇ ਵੀਰੇ ਯਾਰ, ਸਾਨੂੰ ਕੋਈ ਹੱਕ ਨਹੀਂ ਬੋਲਣ ਦਾ? ਕਹਿੰਦਾ ਹਾਂ, ਦੱਸ ਦੇ ਵੀਰੇ, ਹੱਕ ਨਹੀਂ ਦੱਸਦਾ। ਅਸੀਂ ਕਿਹਨੂੰ ਕੁਛ ਕਹਿ ਰਹੇ ਆ? ਦੱਸ ਦੇ, ਦੱਸ ਦੇ, ਹੋਰ ਦੱਸ ਵੀਰੇ ਯਾਰ। ਬੈਠੇ ਆ ਅਸੀਂ 40 45 ਬੰਦੇ ਆਏ ਆ, ਸਾਨੂੰ ਅਸੀਂ ਧਰਨਾ ਵੀ ਨਹੀਂ ਬਹਿ ਕੇ ਲਾ ਸਕਦੇ? ਦੱਸ ਦਿਓ, ਸਾਡਾ ਕਸੂਰ ਤਾਂ ਦੱਸੋ। ਨੱਕੇ ਪਰਚੇ ਪਾ ਰਹੇ ਆ ਤੁਸੀਂ ਸਾਡੇ ਬੰਦਿਆਂ ਦੇ ਯਾਰ।
ਇਹਨਾਂ ਸਾਰਿਆਂ ਦਾ ਇਹੀ ਕਹਿਣਾ ਕਿ ਲੋਕਤੰਤਰ ਦੇ ਅਧਿਕਾਰ ਦੇ ਮੁਤਾਬਕ ਹਰ ਬੰਦੇ ਨੂੰ ਆਪਣੀ ਆਵਾਜ਼ ਰੱਖਣ ਦਾ ਅਧਿਕਾਰ ਹੈ। ਸਾਡੇ ਨਾਲ ਬਾਬਾ ਜੀ ਮੌਜੂਦ ਆ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੂੰ ਚੁਟਕਲੇ ਸੁਣਾ ਸੁਣਾ ਕੇ, ਲੋਕਾਂ ਤੋਂ ਚੋਰੀਆਂ ਝੂਠੇ ਬੋਲ ਬੋਲ ਕੇ ਵੋਟਾਂ ਪਵਾ ਕੇ ਮੰਤਰੀ ਬਣ ਗਿਆ ਤੂੰ। ਤੂੰ ਕਹਿਣਾ ਸੀ ਚਿੱਟਾ ਬੰਦ ਕਰ ਦੂੰ ਮੈਂ, ਨੌਜਵਾਨੀ ਨੂੰ ਘਾਣ ਕਰਤਾ ਤੁਸੀਂ। ਦੀਪ ਸਿੱਧੂ ਮਾਰਿਆ, ਦੀਪ ਸਿੱਧੂ ਮਾਰਿਆ ਇਹਨਾਂ ਨੇ ਸਰੇਆਮ। ਉਦੋਂ ਬਾਅਦ ਦੀਪ ਲੰਗ ਲੰਮੀਆਂ ਕਬੱਡੀ ਵੀਰ ਮਾਰਿਆ, ਮੂਸੇ ਵਾਲਾ ਮਰਵਾਇਆ ਇਹਨਾਂ ਨੇ। ਉਦੋਂ ਬਾਅਦ ਹੁਣ ਨੌਜਵਾਨੀ ਹੈ ਜਿਹੜੀ ਉਹ ਸੜਕਾਂ ਤੇ ਆ ਚੁੱਕੀ ਹੈ। ਇਹ ਸੜਕਾਂ ਤੇ ਆ ਚੁੱਕੀ ਹੈ, ਇਹ ਰੁਕਿਆ ਨਹੀਂ ਰੁਕਦੀ। ਇੱਥੇ ਖੂਨ ਡੁੱਲੂਗਾ, ਸ਼ਹੀਦਾਂ ਦਾ ਖੂਨ ਡੁੱਲਦਾ ਆਇਆਗਾ। ਅਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਦੋਂ ਮੰਨੂ ਵੜਦਾ ਸੀ ਦੂਣੇ ਸਵਾਰੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ ਜੀ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਤੁਹਾਨੂੰ ਪੁਲਿਸ ਪ੍ਰਸ਼ਾਸਨ ਰੋਕਿਆ ਜਾ ਰਿਹਾ ਹੈਗਾ।
ਇਹਨਾਂ ਦੇ ਬੇਅੰਤ, ਇਹ ਭਾਈ ਬੇਅੰਤ ਬੁੱਚੜ ਦੀ ਰੂਹ ਆ ਇਹਨਾਂ ਦੇ ਵਿੱਚ। ਜਿਹੜਾ ਮੁੱਖ ਮੰਤਰੀ ਆ ਬੁੱਚੜ ਆ, ਭੈਣ ਚੋਦ ਗੁੰਡਾ ਬੰਦਾ ਗਾ, ਨਚਾਰਾ ਉਹ। ਇਹਨਾਂ ਦੇ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ ਦੀ ਇਹਨਾਂ ਦੇ ਵਰਦੀ ਪਾਈ ਆ ਪ੍ਰਸ਼ਾਸਨ ਦੇ, ਅਸੀਂ ਇਹਨਾਂ ਨੂੰ ਸਲੂਟ ਕਰਦੇ ਆ। ਇਹ ਉਹਨਾਂ ਦੀ ਵਰਦੀ ਦੀ ਇੱਜ਼ਤ ਰੱਖਣ ਇਹ, ਠੀਕ ਆ? ਇਹ ਅਣਖ ਨਾਲ ਜਾਉਣ, ਨਹੀਂ ਵਰਦੀਆਂ ਲਾਹ ਕੇ ਪਰੇ ਮਾਰਨ। ਭਾਈ ਦਿਲਾਵਰ ਸਿੰਘ ਮਨੁੱਖੀ ਬੰਬ ਬਣ ਕੇ ਉਹਨੇ ਬੇਅੰਤ ਸਿੰਘ ਨੂੰ ਉਡਾਤਾ। ਅਸੀਂ ਉਹਦੀ ਵਰਦੀ ਨੂੰ ਸਲੂਟ ਕਰਦੇ ਆ, ਤੜਕੇ ਉੱਠ ਕੇ ਮੱਥਾ ਟੇਕਦੇ ਆ। ਅਸੀਂ ਵੀ ਇਹਨਾਂ ਨੂੰ ਐ ਕਹਿੰਦੇ ਆ ਵੀ ਆਪਦੀ ਜ਼ਮੀਰ ਜਗਾਓ ਆਪਦੀ।
ਠੀਕ ਆ, ਅਸੀਂ
ਜਿਵੇਂ ਤੁਹਾਨੂੰ ਰੋਕਿਆ ਜਾ ਰਿਹਾ, ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ ਜੀ?
ਹੋ ਸਕਦਾ ਹੀ ਹੈ, ਸਾਡੇ ਗੋਲੀਆਂ ਮਾਰਨ ਚਾਹੇ ਕੋਈ ਮਰਜ਼ੀ ਕਰਨ, ਅਸੀਂ ਨਹੀਂ ਮਰਨੋਂ ਡਰਦੇ। ਗੁਰੂ ਗ੍ਰੰਥ ਪੰਥ ਲਈ ਅਸੀਂ ਜਾਨਾਂ ਵਾਰ ਦਿਆਂਗੇ।
ਮੰਗ ਕੀ ਕਰਦੇ ਹੋ ਭਾਨਾ ਸਿੱਧੂ ਬਾਰੇ?
ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਹਟਣਾ, ਉਹ ਇਨਸਾਫ ਦਿਵਾਉਂਦਾ, ਉਹ ਸਰਕਾਰਾਂ ਦੇ ਕੰਮ ਜਿਹੜੇ ਕਰਨੇ ਸੀ ਉਹ ਬੰਦਾ ਕੰਮ ਕਰ ਰਿਹਾ ਹੈਗਾ। ਠੀਕ ਆ, ਇਹ ਬੁੱਚੜ ਸਰਕਾਰ ਉਸ ਨੂੰ ਜੇਲ੍ਹ 'ਚ ਬੰਦ ਰੱਖਦੀ ਆ। ਪਹਿਲਾਂ ਸਾਡਾ ਭਾਈ ਦੀਪ ਸਿੰਘ ਸਿੱਧੂ ਸ਼ਹੀਦ ਕਰਤਾ, ਫੇਰ ਸਿੱਧੂ ਮੂਸੇਵਾਲਾ, ਫੇਰ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ 'ਚ ਠੋਕਿਆ ਉਹਦੇ ਸਾਥੀਆਂ ਸਮੇਤ। ਇਹ ਬੁੱਚੜ ਸਰਕਾਰ ਨੌਜਵਾਨਾਂ ਦੇ ਪਰਚੇ ਪਾ ਕੇ ਝੂਠੇ ਜੇਲ੍ਹਾਂ 'ਚ ਬੰਦ ਕਰਦੀ ਆ।
ਹਾਂਜੀ ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਖਾਲਸਤਾਨ ਬਣਾਉਣ ਦੀ ਨਹੀਂ ਆਪ ਉਹ ਬੰਨ ਰਹੇ ਨੇ, ਹੁਣ ਇਹ ਖਾਲਸਤਾਨ ਦਾ ਮੁੱਢ ਵੱਜ ਰਿਹਾ।
ਠੀਕ ਹੈ ਜੀ।
ਹਾਂ, ਇੰਨਾ ਧੱਕਾ ਹੁਣ ਤਾਂ ਕਿਸੇ ਨੌਜਵਾਨ ਨੇ ਕਿਵੇਂ ਰੁਕ ਜੂਗੀ? ਧੱਕਾ ਸਹੀ ਕਰੀ ਜਾਂਦੇ ਆ। ਚਲੋ ਪਹਿਲਾਂ ਹੋ ਜਾਂਦਾ ਮਾੜਾ ਮੋਟਾ ਚੱਲ ਗਿਆ ਤਾਂ ਅੰਮ੍ਰਿਤਪਾਲ ਵੇਲੇ ਚੱਲ ਗਿਆ, ਹੁਣ ਨਹੀਂ ਚੱਲਣਾ ਹੈਗਾ ਇਹ ਧੱਕਾ ਸਾਹੀ। ਭਗਵੰਤ ਮਾਨ ਨੂੰ ਕੋਈ ਸੋਚਣਾ ਚਾਹੀਦਾ।
ਸੰਗਰੂਰ ਜਾ ਰਹੇ ਹੋ, ਤੁਹਾਨੂੰ ਰੋਕਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਬਹੁਤ ਗਲਤ ਤਰੀਕਾ, ਜਾਣਾ ਚਾਹੀਦਾ ਸੀ, ਇਹਨਾਂ ਦਾ ਰੋਕਣ ਦਾ ਮਤਲਬ ਹੀ ਨਹੀਂ ਬਣਦਾ ਕੋਈ ਰੋਕਣ ਦਾ।
ਲੋਕਾਂ ਵਿੱਚ ਬੜਾ ਉਤਸ਼ਾਹ ਹੈ ਸੰਗਰੂਰ ਜਾਣ ਦਾ, ਕਹਿੰਦੇ ਜਾ ਕੇ ਰਵਾਂਗੇ ਜਿੰਨਾ ਜੋ ਮਰਜ਼ੀ ਕਰਨਾ ਪੈ ਜੇ।
ਅਸੀਂ ਲੈ ਕੇ ਆਉਣਾ ਕੱਢ ਕੇ, ਅਸੀਂ ਆਪਦਾ ਮੀਟਰ ਜਿਹੜਾ ਕੱਢ ਲਿਆ, ਉਹਨਾਂ ਨੂੰ ਟਰੈਕਟਰ ਟਰਾਲੀਆਂ ਸਾਰੀਆਂ ਕੱਢ ਕੇ ਲਿਆਵਾਂਗੇ, ਜਾਵਾਂਗੇ ਹਰ ਹੀਲੇ ਜਾਵਾਂਗੇ, ਚਾਹੇ ਸਾਡੇ ਗੋਲੀ ਮਾਰ ਦੇਣ, ਰੁਕਦੇ ਨਹੀਂ।
ਹੁਣ ਟਰੈਕਟਰ ਕਢਾਉਣ ਜਾ ਰਹੇ ਜੀ, ਟਰੈਕਟਰ ਫਸੇ ਵੇ ਜਿਹੜੇ ਟਰੈਕਟਰ ਫਸੇ ਵੇ ਆ, ਹੁਣ ਅਸੀਂ ਕਢਾ ਕੇ ਲਿਆਵਾਂਗੇ।
ਬੜਾ ਉਤਸ਼ਾਹ।
ਅਸੀਂ ਟੈਂਪੂ ਆ ਪਿੰਡੋਂ ਆਇਆ ਠੀਕਰੀਵਾਲ ਤੋਂ, ਅਸੀਂ ਧੱਕੇ ਨਾਲ ਕਢਾ ਕੇ ਲਿਆਏ ਆ। ਹੁਣ ਆ ਟਰੈਕਟਰ ਫਸਾਈ ਖੜਿਆ, ਅਸੀਂ ਫੇਰ ਇੱਥੇ ਹੀ ਆ, ਕਢਾ ਕੇ ਟਰੈਕਟਰ ਜਾਵਾਂਗੇ ਅਸੀਂ ਤਾਂ ਸੰਗਰੂਰ ਜਾਵਾਂਗੇ।
ਬੜਾ ਉਤਸ਼ਾਹ ਲੋਕਾਂ ਦੇ ਵਿੱਚ, ਕਹਿੰਦੇ ਜੋ ਮਰਜ਼ੀ ਹੋ ਜਾਏ, ਚਾਹੇ ਸਾਡੇ ਅੱਜ ਗੋਲੀਆਂ ਵੱਜਣ, ਅਸੀਂ ਅੱਜ ਸੰਗਰੂਰ ਜਾਵਾਂਗੇ, ਭਾਨਾ ਸਿੱਧੂ ਦੇ ਹੱਕ 'ਚ ਜਾ ਕੇ ਰਵਾਂਗੇ। ਤੁਸੀਂ ਦੇਖਿਆ ਤਸਵੀਰਾਂ ਵੀ ਜਿਹੜੀਆਂ ਲੋਕਾਂ ਨੂੰ ਰੋਕਿਆ ਜਾ ਰਿਹਾ। ਸਾਡੇ ਨਾਲ ਹੋਰ ਵੀ ਜਥੇਬੰਦੀ ਦੇ ਆਗੂ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਆਜੋ ਜੀ। ਹਾਂਜੀ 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 ਹਾਂਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਰੋਕਿਆ ਜਾ ਰਿਹਾ?
ਭਾਈ ਜੀ, ਤਾਨਾਸ਼ਾਹੀ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਆ। ਅਸੀਂ ਇਸ ਦੇ ਡਟ ਕੇ ਵਿਰੋਧ ਕਰਾਂਗੇ। ਅਸੀਂ ਉੱਥੇ ਸੰਗਰੂਰ ਹਰ ਹਾਲਤ ਪਹੁੰਚਾਂਗੇ, ਇਹਦੀ ਕੋਠੀ ਦਾ ਘਿਰਾਓ ਕਰਾਂਗੇ, ਚਾਹੇ ਸਾਨੂੰ ਜਾਨਾਂ ਕੁਰਬਾਨ ਕਰਨੀਆਂ ਪੈਣ। ਹਾਂਜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੰਤ ਜਰਨੈਲ ਸਿੰਘ ਨਾਲ ਖੜੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਖੜੇ ਆ। ਅਸੀਂ ਲੋਕਾਂ ਦੇ ਹੱਕ 'ਚ ਖੜੇ ਆ।
ਸਿਮਰਨਜੀਤ ਮਾਨ ਜੀ ਨੂੰ ਅਰੈਸਟ ਕੀਤਾ ਗਿਆ ਸੀ, ਕੀ ਕਹਿਣਾ ਚਾਹੋਗੇ?
ਇਹ ਸਰਕਾਰ ਨੇ ਬਹੁਤ ਮੰਦਭਾਗੀ ਉਹ ਕੀਤੀ ਹੈ ਗੱਲ, ਕਿਉਂਕਿ ਇਹ ਜੇ ਵਧੀਆ ਇਨਸਾਨ ਨੂੰ ਇਹਨਾਂ ਨੇ ਅਰੈਸਟ ਕੀਤਾਗਾ, ਜਿਹੜਾ ਲੋਕਾਂ ਦੇ ਹੱਕਾਂ ਦੀ ਖਾਤਰ ਲੜ ਰਿਹਾ ਹੈ, 40 ਸਾਲ ਤੋਂ ਸਾਡੀ ਲੜ ਰਿਹਾ ਹੱਕਾਂ ਦੀ ਖਾਤਰ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਭਾਨਾ ਸਿੱਧੂ ਦੇ ਪਿੰਡ 1.5 ਲੱਖ ਤੋਂ ਵੱਧ ਇਕੱਠ ਹੋਇਆ ਸੀ, ਕੀ ਸਰਕਾਰ ਡਰ ਗਈ ਆ, ਘਬਰਾ ਗਈ ਆ ਜੀ ਇਕੱਠ ਤੋਂ?
ਨਹੀਂ, ਸਰਕਾਰ ਕੋਈ ਨਹੀਂ ਡਰੀ, ਸਰਕਾਰ ਕੋਈ ਨਹੀਂ ਡਰੀ, ਨਾ ਲੋਕ ਡਰੇ ਆ। ਸਰਕਾਰ ਨੂੰ ਝੱਪਣਾ ਪਊ, ਸਰਕਾਰ ਨੂੰ ਥੱਲੇ ਲੱਗਣਾ ਪਊ, ਸਰਕਾਰ ਨੂੰ ਪਰਚੇ ਰੱਦ ਕਰਕੇ ਛੱਡਣਾ ਪਊਗਾ ਹਰ ਹਾਲਤ। ਨਹੀਂ ਉਹਨਾਂ 'ਚ ਅਸੀਂ ਘਰਾਂ 'ਚ ਨਹੀਂ ਬਹਿੰਦੇ, ਸੜਕਾਂ ਤੇ ਨਿਕਲਾਂਗੇ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਟੱਲੇਵਾਲ ਤੋਂ ਆਏ ਜੀ।
ਕਿੰਨਾ ਇਕੱਠ ਹੈ ਤੁਹਾਡਾ ਜੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਸੀਂ ਸਰਕਲ ਪ੍ਰਧਾਨ, ਅਸੀਂ 50 ਬੰਦੇ ਟੱਲੇਵਾਲ ਤੋਂ ਆਏ ਹਾਂ ਜੀ।
ਅਸੀਂ ਘੱਟੋ ਘੱਟ 40 50 ਬੰਦੇ ਆਏ ਆ, 50 ਬੰਦੇ। ਹਾਂ, 50 ਬੰਦੇ ਆਏ ਟੱਲੇਵਾਲ ਤੋਂ, ਭਾਨੇ ਸਿੱਧੂ ਦੀ ਖਾਤਰ ਆਏ, ਰਿਹਾਈ ਦੀ ਖਾਤਰ।
ਸਰਕਾਰ ਜਿੰਨਾ ਚਿਰ ਰਿਹਾਈ ਨਹੀਂ ਕਰਦੀ, ਧਰਨੇ ਜਾਰੀ ਆ।
ਪਾਸੇ ਪਾਸੇ ਜੇ ਪਾਸੇ ਜੀ ਪਾਸੇ ਪਾਸੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਰੇਆਮ ਗੱਡੀਆਂ ਆ ਰਹੀਆਂ ਨੇ ਜੀ ਤੇ ਪੁਲਿਸ ਪ੍ਰਸ਼ਾਸਨ ਨੂੰ ਰੋਕਿਆ ਜਾ ਰਿਹਾ ਔਰ ਧੱਕੇ ਦੇ ਨਾਲ ਲੰਘ ਰਹੇ ਆ। ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਪਰ ਨੌਜਵਾਨ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਆਪਣੀਆਂ ਗੱਡੀਆਂ ਨੂੰ ਅੱਗੇ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਮਾਹੌਲ ਹੈ ਇਸ ਵਕਤ ਪੂਰਾ ਜਾਨ ਜੋਖਮ ਤੇ ਬਣਿਆ ਹੋਇਆ ਹੈਗਾ ਤੇ ਤੁਸੀਂ ਤੁਹਾਡੇ ਇਹ ਗੱਲ ਧਿਆਨ ਚ ਹੋਊਗੀ ਕਿ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ, ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰ ਸਕਦੀ ਹੈਗੀ। ਪਰ ਨੌਜਵਾਨਾਂ ਦੀ ਇਹੀ ਆਵਾਜ਼ ਆ ਕਿ ਅਸੀਂ ਅੱਜ ਸੰਗਰੂਰ ਉਸ ਧਰਨੇ ਵਿੱਚ ਜਾ ਕੇ ਰਵਾਂਗੇ ਤੇ ਭਾਨਾ ਸਿੱਧੂ ਨੂੰ ਰਿਹਾ ਕਰਾ ਕੇ ਰਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਹੋਰ ਅਪਡੇਟ।